ਸਵਾਲ ਨੰਬਰ-24 ਦਾ ਜਵਾਬ ਏ, ਇਹ ਚਰਮਖ ਏ ਜੀ। ਚਰਖੇ ਦੇ ਅਗਲੀਆਂ ਮੁੰਨੀਆਂ 'ਚ ਪਾ ਕੇ ਜਿਹਦੇ ਨਾਲ ਤੱਕਲਾ ਚੱਲਦਾ ਏ, ਇਹ ਚਰਮਖ ਏ। ਇਹ ਲੱਕੜ ਦੀ ਵੀ ਬਣ ਜਾਂਦੀ ਏ ਤੇ ਇਹ ਕਾਨੇ ਦੀ ਵੀ ਬਣ ਜਾਂਦੀ ਏ। ਇਹਦੀ ਸਰਕੰਡੇ ਜਿਹੇ ਦੀ ਘੁਮਾ ਕੇ ਬੀਬੀਆਂ ਆਪ ਬਣਾ ਲੈਂਦੀਆਂ ਹੁੰਦੀਆਂ ਸੀ ਘਰੇ। ਤੇ ਅੱਜ ਵਾਲਾ ਸਵਾਲ ਏ ਵੀ ਆਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ ਨਾ ਨਾਲ, ਇਹ ਕੀ ਏ ਤੇ ਇਹ ਕਿਹੜੇ ਕੰਮ ਆਉਂਦੀ ਏ? ਆਹ ਦੇਖੋ, ਇਹਦੇ ਨਾ ਫੋਟੋ 'ਚ ਸਾਫ਼ ਨਹੀਂ ਦਿਖਦੀ ਸੀ, ਇਹ ਥੋੜ੍ਹਾ ਜਿਹਾ ਫੋਟੋ ਛੋਟੀ ਹੋ ਜਾਂਦੀ ਏ। ਤੇ ਤੁਸੀਂ ਦੱਸਣਾ ਵੀ ਆਹ ਕੀ ਚੀਜ਼ ਏ। ਇਹ ਮੈਂ ਤੁਹਾਨੂੰ ਵੀਡੀਓ 'ਚ ਦਿਖਾਉਣਾ। ਆਹ ਦੇਖੋ, ਇਹਦੇ ਉੱਤੇ ਆਹ ਮੋਹਰੇ ਨਿਕਲੇ ਹੋਏ ਨੇ ਦੋਵਾਂ 'ਚ। ਇੱਕ ਮੋਹਰੇ 'ਚ ਨਟ ਪਾਇਆ ਹੋਇਆ, ਇਹਨੂੰ ਵੱਡਾ ਛੋਟਾ ਕਰਨ ਵਾਸਤੇ ਆ। ਤੇ ਆਹ ਦੇਖੋ, ਇਹਦੇ ਦੋਵੇਂ ਬੰਨੇ ਨਾ ਕਿੱਲ ਲੱਗੇ ਹੋਏ ਨੇ। ਤੇ ਤੁਸੀਂ ਦੱਸਣਾ ਵੀ ਇਹ ਕਿਸ ਤੇ ਚੀਜ਼ ਦੇ। ਆਹ ਦੇਖੋ, ਆਹ ਪੱਤਰੀ ਲਾਹੀ, ਇਹ ਫਿਰ ਏਦਾਂ ਖੁੱਲ੍ਹ ਜਾਂਦੀ ਏ। ਐਸ ਬੰਨੇ ਆ ਗਿਆ ਇੱਕ ਕਿੱਲ ਤੇ ਇੱਕ ਕਿੱਲ ਆ ਗਿਆ ਐਸ ਬੰਨੇ। ਜੇ ਵੱਡਾ ਛੋਟਾ ਕਰਨਾ ਹੋਵੇ ਤੇ ਆਹ ਮੋਹਰੇ ਨੇ ਇਹਦੇ ਦੋਵਾਂ ਫੱਟੀਆਂ ਦੇ ਵਿੱਚ। ਤੇ ਅੱਜ ਪਤਾ ਲੱਗੂਗਾ ਵੀ ਕਿਹਨੂੰ ਕਿਹਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਆ ਵੀ ਇਹ ਕੀ ਏ ਤੇ ਕਿਸ ਕੰਮ ਆਉਂਦੀ ਏ। ਵੇਖਦੇ ਆਂ ਕਿਹਨੂੰ ਕਿਹਨੂੰ ਪਤਾ ਏ। ਘਰੇਲੂ ਬਹੁਤ ਜ਼ਿਆਦਾ ਕੰਮ ਵਾਲੀ ਚੀਜ਼ ਏ। ਪਹਿਲਾਂ ਇਹਨੂੰ ਬੀਬੀਆਂ ਭੈਣਾਂ ਨਾ ਆਮ ਹੀ ਵਰਤਦੀਆਂ ਹੁੰਦੀਆਂ ਸੀ ਹਰ ਘਰ 'ਚ। ਇਹ ਦਾਜ ਬਣਾਉਂਦੀਆਂ ਹੁੰਦੀਆਂ ਨਾ ਜਦੋਂ ਕੁੜੀਆਂ ਦੇ ਆ, ਉਦੋਂ ਇਹ ਚੀਜ਼ ਕੰਮ ਆਉਂਦੀ ਹੁੰਦੀ ਸੀ ਉਹਨਾਂ ਚੀਜ਼ਾਂ 'ਚ। ਵੇਖਦੇ ਆਂ ਕਿਹਨੂੰ ਕਿਹਨੂੰ ਪਤਾ ਏ ਤੇ ਸਵਾਲ ਦਾ ਜਵਾਬ ਜ਼ਰੂਰ ਦਿਆ ਕਰੋ ਤਾਂ ਕਿ ਨਵੀਂ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗ ਸਕੇ ਵੀ ਇਹੋ ਜਿਹੀਆਂ ਚੀਜ਼ਾਂ ਵੀ ਅਸੀਂ ਕਦੇ ਵਰਤਦੇ ਰਹੇ ਆਂ।